ਥਾਣਾ ਮਾਹਿਲਪੁਰ ਅਧੀਨ ਪੈਂਦੇ ਪਿੰਡ ਰੀਲਾ ਵਿੱਚ ਹੀ ਨਹੀਂ, ਆਸ-ਪਾਸ ਦੇ ਪਿੰਡਾਂ ਵਿੱਚ ਵੀ ਵੱਧ ਰਹੀਆਂ ਚੋਰੀਆਂ ਤੋਂ ਦੁਖੀ ਲੋਕਾਂ ਨੇ ਅੱਜ ਥਾਣਾ ਮਾਹਿਲਪੁਰ ਦੇ ਅੱਗੇ ਇੱਕ ਵੱਡਾ ਘਿਰਾਓ ਕਰਕੇ ਚੱਕਾ ਜਾਮ ਕਰ ਦਿੱਤਾ, ਜਿਸ ਕਾਰਨ ਦੋਨੇ ਹੀ ਪਾਸੇ ਚੰਡੀਗੜ੍ਹ ਅਤੇ ਹੁਸ਼ਿਆਰਪੁਰ ਤੇ ਵੱਡੀਆਂ ਵੱਡੀਆਂ ਵਾਹਨਾਂ ਦੀਆਂ ਕਤਾਰਾਂ ਲੱਗ ਗਈਆਂ। ਧਰਨਾਕਾਰੀਆਂ ਨੇ ਪੁਲਿਸ ਤੇ ਦੋਸ਼ ਲਗਾਇਆ ਕਿ ਅੱਠ ਅਤੇ ਨੌਂ ਜੁਲਾਈ ਦੀ ਰਾਤ ਨੂੰ ਹੋਈ ਉਹਨਾਂ ਦੇ ਘਰ ਦੇ ਵਿੱਚ ਚੋਰੀ ਦੀ ਪੁਲਿਸ ਨੇ ਅਜੇ ਤੱਕ ਕੋਈ ਵੀ ਪਿੱਛਾ ਨਹੀਂ ਕੀਤਾ ਅਤੇ ਮਾਮਲਾ ਦਰਜ ਕਰਕੇ ਸਿਰਫ ਖਾਨਾ ਪੂਰਤੀ ਕੀਤੀ ਹੈ। ਉਹਨਾਂ ਇਸ ਚੋਰ ਚੋਰੀ ਦੇ ਦੋਸ਼ੀਆਂ ਨੂੰ ਫੜਨ ਲਈ ਪਹਿਲਾਂ ਪੁਲਿਸ ਚੌਕੀ ਅੱਗੇ ਧਰਨਾ ਦਿੱਤਾ ਸੀ, ਜਿੱਥੇ ਥਾਣਾ ਮੁਖੀ ਰਮਨ ਕੁਮਾਰ ਨੇ ਮਿੰਨਤ ਤਰਲੇ ਕਰਕੇ ਪੰਜ ਦਿਨ ਦਾ ਟਾਈਮ ਲਿਆ ਸੀ, ਪਰ ਪੰਜ ਦਿਨ ਦਾ ਸਮਾਂ ਬੀਤਣ ਤੋਂ ਬਾਅਦ ਭੁੱਲੀ ਪੁਲਿਸ ਨੂੰ ਇਹ ਪਤਾ ਨਹੀਂ ਸੀ ਕਿ ਪਿੰਡ ਵਾਸੀ ਇੱਕ ਵਾਰ ਫਿਰ ਧਰਨਾ ਲਗਾ ਦੇਣਗੇ ਤੇ ਅੱਜ ਉਹਨਾਂ ਥਾਣਾ ਮਾਹਿਲਪੁਰ ਦੇ ਅੱਗੇ ਵਿਸ਼ਾਲ ਧਰਨਾ ਲਾ ਦਿੱਤਾ। ਘਬਰਾਏ ਪੁਲਿਸ ਅ, ਥਾਣਾ ਪੁਲਿਸ ਮਾਹਿਲਪੁਰ ਦੇ ਮੁਲਾਜ਼ਮਾਂ ਨੇ ਥਾਣੇ ਦੇ ਗੇਟ ਬੰਦ ਕਰ ਲਏ ਅਤੇ ਪਿੰਡ ਵਾਸੀ ਥਾਣੇ ਦੇ ਬਾਹਰ ਹੀ ਬੈਠ ਗਏ। ਉਹਨਾਂ ਜੰਮ ਕੇ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਚੋਰਾਂ ਨੂੰ ਜਲਦੀ ਪਕੜਨ ਦੀ ਕੋਸ਼ਿਸ਼ ਪੁਲਿਸ ਨੂੰ ਅਪੀਲ ਕੀਤੀ, ਪਰੰਤੂ ਪੁਲਿਸ ਦੀਆਂ ਚਾਰ ਘੰਟੇ ਦੀਆਂ ਦਲੀਲਾਂ ਤੋਂ ਬਾਅਦ ਧਰਨਾਕਾਰੀ ਜਾ ਕੇ ਕੁਝ ਸ਼ਾਂਤ ਹੋਏ ਅਤੇ ਉਹਨਾਂ ਨੇ ਇਸ ਧਰਨੇ ਨੂੰ ਇਸ ਸ਼ਰਤ ਤੇ ਚੁੱਕਿਆ ਕਿ ਚਾਰ ਦਿਨਾਂ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਸੁੱਟਿਆ ਜਾਵੇ। ਇਸ ਸੰਬੰਧੀ ਮੌਕੇ ਤੇ ਪਹੁੰਚੇ ਡੀਐਸਪੀ ਗੜ੍ਹਸ਼ੰਕਰ ਪਰਮਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਦੋਸ਼ੀਆਂ ਦੀ ਪਹਿਚਾਣ ਕਰ ਲਈ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਗ੍ਰਿਫਤਾਰ ਹੋ ਗਿਆ ਹੈ। ਤਿੰਨ ਦੋਸ਼ੀਆਂ ਨੂੰ ਰਹਿੰਦੇ ਤਿੰਨ ਦੋਸ਼ੀਆਂ ਨੂੰ ਜਲਦ ਹੀ ਗ੍ਰਿਫਤਾਰ ਕਰਕੇ ਪਿੰਡ ਵਾਸੀਆਂ ਨੂੰ ਇਨਸਾਫ ਦਿੱਤਾ ਜਾਵੇਗਾ। ਚਾਰ ਘੰਟੇ ਦੇ ਇਸ ਧਰਨੇ ਵਿੱਚ ਪੁਲਿਸ ਧਰਨਾਕਾਰੀਆਂ ਨੂੰ ਸ਼ਾਂਤ ਕਰਨ ਅਤੇ ਟ੍ਰੈਫਿਕ ਨੂੰ ਖੁਲਵਾਉਣ ਲਈ ਪੱਬਾਂ ਭਾਰ ਹੁੰਦੀ ਰਹੀ, ਪਰੰਤੂ ਆਪਣੀ ਜਿੱਦ ਤੇ ਅੜੇ ਪਿੰਡ ਵਾਸੀਆਂ ਨੇ ਚਾਰ ਘੰਟੇ ਦਾ ਲੰਬਾ ਚੱਕਾ ਜਾਮ ਕਰਕੇ ਇੱਕ ਪੁਲਿਸ ਨੂੰ ਸਬਕ ਵੀ ਦਿੱਤਾ ਕਿ ਕਿਸੇ ਵੀ ਕੇਸ ਨੂੰ ਹੱਲ ਕਰਨ ਲਈ ਇੰਨੀ ਇੰਨਾ ਲੰਬਾ ਸਮਾਂ ਨਹੀਂ ਹੋਣਾ ਚਾਹੀਦਾ। ਦੂਜੇ ਪਾਸੇ ਪੁਲਿਸ ਅਧਿਕਾਰੀ ਵੀ ਨੇ ਇਹ ਦੱਸਿਆ ਕਿ ਤਿੰਨ ਵਿਅਕਤੀ ਜਿਹੜੇ ਇਸ ਚੋਰੀ ਵਿੱਚ ਸ਼ਾਮਲ ਸਨ, ਉਹਨਾਂ ਦੀ ਪਹਿਚਾਣ ਕਰ ਲਈ ਹੈ ਤੇ ਉਹਨਾਂ ਨੂੰ ਵੀ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਸੰਬੰਧੀ ਪਿੰਡ ਵਾਸੀ ਅਤੇ ਪੁਲਿਸ ਨੇ ਆਪੋ ਆਪਣੇ ਪੱਖ ਰੱਖਦੇ ਕੀ ਕਿਹਾ, ਆਓ ਸੁਣਦੇ ਹਾਂ।
ਪੰਚਾਇਤਾਂ ਖੜੀਆਂ ਨੇ, ਪਿੰਡ ਦੇ ਲੋਕ ਆਏ, ਉਹ ਕੋਈ ਚੱਕਰ ਨਹੀਂ।
ਉਹਦੀ ਜ਼ਿੰਮੇਵਾਰੀ ਕੌਣ ਲੈ ਰਿਹਾ?
ਜਿਹੜੇ ਮਰਜ਼ੀ ਨਾਲ ਖੋਲੋ, ਮਾਲਕੋ ਦੇ ਪੈਂਤੀ ਲਾਇਆ ਜਿਹੜੇ।
ਕੀ ਆ ਬਾਈ ਤੁਹਾਡਾ?
ਸੁਖਵਿੰਦਰ ਸਿੰਘ।
ਕੀ ਕਾਰਨ ਕੀ ਹੈ ਇੱਥੇ ਤੁਸੀਂ ਇਕੱਠੇ ਹੋਏ ਆ, ਧਰਨਾ ਲਾਇਆ ਵਾ?
ਚੋਰੀ ਹੋ ਗਈ ਭਾਜੀ, ਅੱਠ ਨੌਂ ਤਰੀਕ ਦੀ ਹੋ ਜਾਵੇ। ਰੋਜ਼ ਇਹਨਾਂ ਕੋਲ ਆਉਂਦੇ ਆ, ਰੋਜ਼ ਦੋ ਵਾਰੀ ਧਰਨਾ ਲਾ ਹਟੇ ਆ ਜੀ, ਇਹਨਾਂ ਕੋਲ ਹੱਲ ਨਹੀਂ ਕਰਦੇ।
ਪੁਲਿਸ ਪ੍ਰਸ਼ਾਸਨ ਸਾਥ ਨਹੀਂ ਦਿੰਦੀ ਤੁਹਾਡਾ?
ਨਹੀਂ ਨਹੀਂ।
ਕੀ ਕਾਰਨ ਕੀ ਹੈ?
ਹੁਣ ਇਹਨੇ ਕੱਲ ਨੂੰ ਆਪਣੀਆਂ ਨਵੀਆਂ ਖਬਰਾਂ ਲੱਗਣੀਆਂ ਸੀ, ਆਹ ਬੰਦਾ ਫੜ ਲਿਆ, ਛੱਡ ਦਿੱਤਾ, ਆਹ ਆਹ ਬੋਲ ਗਿਆ।
ਬਾਈ ਨੇਮ ਹੁੰਦਾ, ਮੈਨੂੰ ਨਾਂ ਦੱਸ। ਬਾਈ ਨੇਮ ਇਦਾਂ ਨਹੀਂ ਹੁੰਦਾ, ਜ਼ਬਾਨੀ ਕਲਾਮੀ।
ਇਹਨੀ ਜੋਤਾ ਫੜ ਕੇ ਉਸੇ ਵੇਲੇ ਇਹਨੀ ਵੀਡੀਓ ਪਾਤੀ, ਅਸੀਂ ਬੰਦੇ ਫੜ ਲਏ ਆ।
ਜੋਤਾ ਕਿੰਨੇ ਫੜਿਆ?
ਇਨੀ ਫੜਿਆ ਜੋਤਾ।
ਕਿੰਨੇ?
ਨਹੀਂ, ਜੋਤਾ ਕਹਿੰਦਾ ਆਪਣੇ ਕੀ ਨਾਂ ਦਾ, ਬੰਚ ਬੰਚ ਫੜ ਲਿਆ ਜੀ।
ਛੱਡਤਾ?
ਬੰਚ ਫੜ ਕੇ ਇਹਨੀ ਉਸੇ ਵੇਲੇ ਰਿਕਵਰੀ ਪਾਤੀ ਵੀ ਹਾਂ ਅਸੀਂ ਬੰਦਾ ਫੜ ਲਿਆ। ਬੰਦਾ ਫੜ ਕੇ ਵੀ ਗਾਹਾਂ ਦੋ ਬੰਦੇ, ਤਿੰਨ ਚਾਰ ਵਾਰੀ ਖਬਰ ਲੱਗ ਚੁੱਕੀ ਆ, ਸਾਨੂੰ ਤਾਂ ਕੋਈ ਖਬਰ ਮਿਲੀ ਨਹੀਂ ਪਈ। ਹਾਂ ਵੀ ਅਸੀਂ ਬਿੰਜੋ ਦੀ ਖਬਰ ਵਿੱਚ ਨਾਲ ਲਾਉਂਦੇ ਆ ਇੱਕ, ਸਾਡੇ ਕਿਸੇ ਦੇ ਵਿੱਚ ਬਿੰਜੋ ਨੂੰ ਨਾਲ ਦੂਆ ਕਰਦੇ ਆ ਉਹਨਾਂ ਦਾ ਕੇਸ ਦਾ ਵੀ ਉਹ ਵੀ ਨਾਲ ਵਾ, ਵਿੱਚੇ ਉਹ ਠੋਕਿਆ, ਆਪਣੇ ਲੋ ਬਲਾ ਲਾਉਂਦੇ ਗਲੋਂ ਜੀ, ਆਪਣੇ ਵੱਲੋਂ ਤਾਂ ਗਲੋਂ ਬਲਾ ਗਲ ਲਾਉਂਦੇ ਆ ਇਹ ਵੀ ਲਾਤੀ ਅਸੀਂ।
ਰੋਕ ਠੋਕਤਾ।
ਕਿੰਨੇ ਕ ਬੰਦੇ ਸੀਗੇ ਜਿਹੜੇ ਚੋਰੀ ਕਰਨ ਆਏ ਸੀਗੇ?
ਪਤਾ ਨਹੀਂ ਜੀ, ਪੰਜ ਛੇ ਜਾਣੇ ਸੀਗੇ ਜੀ।
ਹੋਵੇ ਉਹ ਬੋਲੀ ਦਾ।
ਪੁਲਿਸ ਨੇ ਕਿੰਨੇ ਕ ਬੰਦੇ ਚੱਕੇ ਆ ਇਸ ਵੇਲੇ?
ਬੰਦੇ ਤਿੰਨ ਚਾਰ ਦਾ ਚੱਕ ਲਏ ਜੀ, ਪਤਾ ਨਹੀਂ ਹੁਣ ਕਿਹੜੇ ਚੱਕੇ ਕਿਹੜੇ, ਸਾਨੂੰ ਕਹਿੰਦੇ ਦੱਸ ਨਹੀਂ ਸਕਦੇ। ਸਾਨੂੰ ਅਸੀਂ ਪੁੱਛਦੇ, ਕਹਿੰਦੇ ਦੱਸੇ ਨਹੀਂ ਸਕਦੇ ਅਸੀਂ। ਇਹ ਕਹਿੰਦੇ ਬੰਬ ਡਿੱਗਿਆ, ਪਾਕਿਸਤਾਨ ਚੋਂ ਆਏ ਉਹ ਬੰਦੇ, ਇੱਥੇ ਲੋਕਲ ਬੰਦੇ ਆ ਜੀ ਇਹ।
ਨਾਲ ਗੱਲ ਕਰੀ ਵੀ ਆ।
ਇਹ ਲੋਕਲ ਬੰਦੇ ਨਹੀਂ ਦੱਸ ਸਕਦੇ, ਕਹਿੰਦੇ ਦੌੜ ਜਾਓਗੇ, ਦੌੜਨਾ ਨਹੀਂ ਕਿੱਥੇ ਨੂੰ, ਉਹਨਾਂ ਦੇ ਘਰ ਦੇ ਚੱਕ ਲਓ। ਘਰ ਦੇ ਤਾਂ ਚੱਕ ਸਕਦੇ ਹੀ ਆ, ਨਾ ਕਿਸੇ ਨੂੰ ਚੱਕਣਾ ਨਾ ਵਾਸਤਾ। ਉੱਧਰ ਘੁੰਮੀ ਜਾਂਦੇ ਉਹਨਾਂ ਦਾ ਮਗਰ ਏਦਾਂ ਅਮਲੀ ਲੱਭਦੇ ਆ ਜੀ, ਅਮਲੀ ਦੇ ਮੋਟਰਾਂ ਸੁੱਤੇ ਪਏ ਲੋਕਾਂ ਦੀਆਂ।
ਉਹਨਾਂ ਨੂੰ ਪੁੱਛਿਆ ਵੀ ਕਿੱਥੇ ਸਮਾਨ ਤੁਹਾਨੂੰ ਵੇਚਿਆ, ਕੀ ਕੀਤਾ, ਕੁਝ ਵੀ ਪਤਾ ਲੱਗਾ ਕੁਛ?
ਕੋਟ ਫਤੂਹੀ ਵੀ ਧਰਨਾ ਲਾਇਆ ਸੀਗਾ ਤੁਸੀਂ, ਉੱਥੇ ਤੁਹਾਨੂੰ ਕੋਈ ਆਸ਼ਵਾਸਨ
ਹਾਂਜੀ, ਹਾਂਜੀ। ਉੱਥੇ ਪੰਜ ਦਿਨ ਦਾ ਟਾਈਮ ਲਿਆ ਸੀ, ਅੱਜ ਸੱਤ ਦਿਨ ਹੋ ਗਏ ਜੀ।
ਤੁਸੀਂ ਪੁੱਛਿਆ ਵੀ ਕੀ ਕੀਤਾ ਉਹਦੇ ਚ?
ਪੁੱਛਣਾ ਕੀ ਹੈ?
ਕੋਈ ਪੁੱਛਣਾ ਨਹੀਂ, ਧਰਨਾ ਮਹੀਨਾ
ਇੱਥੇ ਹੀ ਆ ਜੋ ਜੀ, ਸਾਹਮਣੇ ਆ ਜੀ ਤੁਹਾਡੇ।
ਹੁਣ ਦੱਸ ਦਿਓ, ਹੁਣ ਦੱਸ ਦਿਓ, ਹੁਣ ਦੱਸ ਦਿਓ,
ਬੰਦਿਆਂ ਕੋਲੋਂ। ਮੋਟਰਸਾਈਕਲ ਚੋਰੀ ਦੇ ਮਾਲ ਥਾਣੇ ਜਾਏ ਆ।
ਹੁਣ ਦੱਸ ਦਿਓ ਜੀ।
ਕਿਹਾ, ਕਹਿੰਦੇ ਸਾਨੂੰ ਪਤਾ ਹੀ ਨਹੀਂ ਮੋਟਰਸਾਈਕਲ ਚੱਕੇ ਮੀਂਹ ਪੈਂਦਾ ਨਾ ਚਿੱਕੜ ਆਪੇ ਦੱਸ ਗੋਲੀਆਂ ਬਕਾਇਦਾ ਪੁਲਿਸ ਵਾਲੇ ਫੜ ਕੇ ਲੈ ਕੇ ਆਏ ਆ। ਕਹਿੰਦੇ ਸਾਨੂੰ ਪਤਾ ਨਹੀਂ ਕਹਿੰਦੇ ਫੜ ਕੇ ਲੈ ਕੇ ਪੁਲਿਸ ਵਾਲੇ। ਕਹਿੰਦੇ ਦੋ ਮੋਟਰਸਾਈਕਲ ਵਾਲੇ ਬੰਦੇ ਥਾਣੇ ਅੰਦਰ ਖੜੇ ਆ।
ਆਪਾਂ ਹੁਣ ਆਪਾਂ ਐਟ the spot ਆਪਾਂ ਕੀ ਕਹਿੰਦੇ ਆ?
ਦੋ ਦਿਨ ਦਾ ਟਾਈਮ ਦਿੰਦੇ ਆ ਜੀ, ਦੋ ਦਿਨ ਦਾ ਟਾਈਮ।
ਹੁਣ ਕੀ ਚਾਹੁੰਦੇ ਕੀ ਆ ਹੁਣ ਤੁਸੀਂ?
ਦੋ ਤੋਂ ਤਿੰਨ ਦਿਨ ਦਾ ਕਰ
ਦੋ ਦੋ ਦਿਨ ਦਾ ਬੰਦਾ ਜੀ, ਲਿਖ ਪੱਤਰ ਦੇਣਾ ਜੀ, ਲਿਖ ਕੇ ਲਿਖ ਕੇ ਲੈਣਾ ਜੀ ਅਸੀਂ ਵੀ ਹਾਂ ਤੁਹਾਡੀ ਮਾਲ ਦੀ ਰਿਕਵਰੀ ਦੇਵਾਂਗੇ ਅਸੀਂ।
ਤਿੰਨ ਦੇ ਦਿਨ ਦੇ ਪਹਿਲਾਂ ਹੁਣ ਚੁੱਪ ਕਰ ਦੋ ਮਿੰਟ। ਗੱਲ ਇਹ ਆ ਭਈ
ਹਾਂਜੀ ਜਨਾਬ, ਆਹ ਧਰਨੇ ਦਾ ਕੀ ਕਾਰਨ ਸੀ ਜਿਹੜਾ ਮਾਹਿਲਪੁਰ ਥਾਣੇ ਮੂਹਰੇ ਲੱਗਾ ਜੀ?
ਤੇ ਧਰਨਾ ਰੀਲੇ ਪਿੰਡ ਇੱਕ ਚੋਰੀ ਹੋਈ ਸੀ, ਉਹਦੇ ਸੰਬੰਧੀ ਹੈਗਾ ਵੀ ਬੰਦੇ ਨਹੀਂ ਫੜਦੀ ਪੁਲਿਸ, ਬਟ ਇਹ ਧਰਨਾ ਜਿਹੜਾ ਰੌਂਗ ਲਾਇਆ ਇਹਨਾਂ ਨੇ, ਇਹਨਾਂ ਨੂੰ ਵਾਰਨਿੰਗ ਦਿੱਤੀ ਹੈ, ਦੇਖਦੇ ਹਾਂ ਕੀ ਕਾਰਵਾਈ ਕਰਦੇ ਆ।
ਕਿੰਨੇ ਬੰਦੇ ਸੀਗੇ ਜੀ ਚੋਰੀ ਵਾਲੇ?
ਮਕਸਦ ਹੈਗਾ ਵੀ ਇਹ ਇਹ ਸਾਡੇ ਨਾਲ ਗੱਲ ਨਹੀਂ ਕਰਦੇ ਇੱਕ ਵਾਰੀ ਵੀ ਆ ਕੇ, ਬਸ ਆਪਣੇ ਇਹ ਵੀ ਸਾਡੀ ਰਿਕਵਰੀ ਕਰਾਈ ਜਾਵੇ। ਤੇ ਅਸੀਂ ਇਹਦੇ ਵਿੱਚ ਬੰਦੇ ਜਿਹੜੇ ਟਰੇਸ ਕੀਤੇ ਆ, ਉਹ ਟਰੇਸ ਕਰਨ ਤੋਂ ਬਾਅਦ ਤਿੰਨ ਚਾਰ ਬੰਦੇ ਜਿਹੜੇ ਉਹ ਗ੍ਰਿਫਤਾਰ ਕਰਕੇ ਜੇਲ੍ਹ ਵੀ ਭੇਜਤੇ ਆ। ਦੋ ਬੰਦੇ ਵਿੱਚ ਗ੍ਰਿਫਤਾਰ ਕਰਨੇ ਜੇ ਬਾਕੀ ਆ ਤੇ ਉਹਨਾਂ ਤੇ ਟਰੈਪ ਲੱਗਾ। ਮੈਂ ਕਈ ਵਾਰੀ ਸਮਝਾਇਆ ਵੀ ਇਹਨਾਂ ਨੂੰ ਵੀ ਆ ਕੇ ਗੱਲ ਤਾਂ ਕਰੋ ਸਾਡੇ ਨਾਲ, ਬਟ ਨਹੀਂ ਕੋਈ ਸੁਣਨ ਲਈ ਰਾਜੀ ਨਹੀਂ।
ਟੋਟਲ ਕਿੰਨੇ ਬੰਦੇ ਸੀਗੇ?
ਟੋਟਲ ਛੇ ਬੰਦੇ ਸੀ ਵਾਰਦਾਤ ਵਿੱਚ।
ਤੇ ਕਿੰਨੇ ਕੁ ਸਰ ਚੱਕ ਹੋ ਗਏ ਉਹ?
ਤਿੰਨ ਜੇਲ੍ਹ 'ਚ ਭੇਜਤੇ ਆ, ਤਿੰਨ ਰਹਿੰਦੇ ਗ੍ਰਿਫਤਾਰ ਕਰਨਾ ਬਾਕੀ ਆ।
ਕਿਹੜੇ ਕਿਹੜੇ ਚੱਕ ਲਏ ਜਨਾਬ?
ਇੱਕ ਅਮ, ਭਾਰਤ ਵੰਸ਼ ਆ ਲੜਕੇ ਦਾ ਨਾਮ, ਇੱਕ ਗੁਰਵੀਰ ਆ ਤੇ ਇੱਕ ਇਹਦੇ ਵਿੱਚ ਰਵੀ ਆ ਮੁੰਡਾ। ਉਹ ਤਿੰਨਾਂ ਦੀ ਗ੍ਰਿਫਤਾਰੀ ਪਈ ਹੈ।
ਠੀਕ ਹੈ।